ਮੁੱਖ ਅਫਸਰ ਥਾਣਾ ਸਿਵਲ ਲਾਈਨ ਅੰਮ੍ਰਿਤਸਰ ਇੰਸਪੈਕਟਰ ਗੁਰਪ੍ਰੀਤ ਸਿੰਘ ਜੀ ਵੱਲੋਂ ਅੱਜ ਥਾਣੇ ਵਿਖੇ ਪੁਲਿਸ ਪਰਿਵਾਰ ਦੇ ਨਾਲ ਲੋਹੜੀ ਦਾ ਤਿਉਹਾਰ ਮਨਾਇਆ ਗਿਆ। ਗੁਰਮੀਤ ਸਿੰਘ ਸਿੰਘ ਜੀ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਲੋਹੜੀ ਤੇ ਮਾਘੀ ਦੀਆਂ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ ਗਈਆਂ। ਐਸਐਚਓ ਗੁਰਮੀਤ ਸਿੰਘ ਜੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆ ਕਿਹਾ ਕਿ ਤੁਹਾਡੀ ਪੁਲਿਸ ਟੀਮ ਸਾਰਿਆਂ ਦੇ ਵਾਂਗ ਹੀ ਪਰਿਵਾਰ ਦੇ ਨਾਲ ਲੋਹੜੀ ਕਿਉਂ ਨਹੀਂ ਮਨਾ ਸਕਦੀ? ਐਸਐਚਓ ਗੁਰਮੀਤ ਸਿੰਘ ਨੇ ਗੱਲਬਾਤ ਕਰਦਿਆਂ ਕਿਹਾ।
ਅੱਜ ਲੋਹੜੀ ਦਾ ਤਿਉਹਾਰ ਹੈ ਜੀ। ਸਾਰਿਆਂ ਨੂੰ ਅ, ਮੇਰੇ ਵੱਲੋਂ, ਥਾਣਾ ਸਿਵਲ ਲਾਈਨ ਵੱਲੋਂ ਅ, ਸਾਰਿਆਂ ਨੂੰ ਲੋਹੜੀ ਦੀਆਂ ਜਿਹੜੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਅ, ਬੜਾ ਵਧੀਆ ਅੱਜ ਤਿਉਹਾਰ ਮਨਾਇਆ ਜਾ ਰਿਹਾ ਹੈ ਜੀ। ਸਾਰੇ ਜਿਹੜੇ ਮੁਲਾਜ਼ਮ ਆ ਸਾਡੇ ਇਕੱਠੇ ਹੋਏ ਆ ਜੀ। ਇੱਕ ਭਾਈਚਾਰਾ ਜਿਹੜਾ ਆ ਅਸੀਂ ਅ, ਕਾਇਮ ਰੱਖਦੇ ਆ, ਇੱਕ ਦੂਜੇ ਦੇ ਦੁੱਖ ਸੁੱਖ ਦਾ ਜਿਹੜਾ ਅ, ਦੁੱਖ ਤਕਲੀਫਾਂ ਵੀ ਵੈਸੇ ਵੀ ਅਸੀਂ ਇੱਕ ਦੂਜੇ ਦੇ ਨਾਲ ਜਿਹੜੇ ਅੱਜ ਸ਼ਰੀਕ ਹੋਏ ਆ ਜੀ, ਕਿਉਂਕਿ ਮਿਲ ਵਰਤ ਕੇ ਬੈਠਣਾ ਇੱਕ ਬਹੁਤ ਵਧੀਆ ਚੀਜ਼ ਹੁੰਦੀ ਹੈ ਜੀ। ਇਹੋ ਜਿਹੇ ਕੋਈ ਤਿਉਹਾਰ ਖਾਸ ਹੁੰਦੇ ਆ ਜਦੋਂ ਅਸੀਂ ਮਿਲ ਵਰਤ ਕੇ ਬੈਠਦੇ ਆ। ਵੈਸੇ ਜਿਹੜੀ ਅ, ਲੋਹੜੀ ਦਾ ਤਿਉਹਾਰ ਹੈ ਜੀ, ਖਾਸ ਕਰਕੇ ਜਿਹੜਾ ਪਤੰਗ ਦੀ ਜਿਹੜੀ ਪਤੰਗਬਾਜ਼ੀ ਜਾਂ ਦੂਜੇ ਤੁਸੀਂ ਕਹਿ ਲਓ ਵੀ ਗੁੱਡੀਆਂ ਉਡਾਉਣੀਆਂ ਜੀ, ਉਹਦੇ ਵਿੱਚ ਚਾਈਨਾ ਡੋਰ ਦਾ ਬੜਾ ਇਸਤੇਮਾਲ ਹੋ ਰਿਹਾ ਹੈ ਜੀ। ਅ, ਕਾਫੀ ਜਿਹੜਾ ਆ ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ, ਥਾਣਾ ਸਿਵਲ ਲਾਈਨ ਵੱਲੋਂ ਵੀ ਜਿਹੜਾ ਆ ਇਹਦਾ ਸ਼ਿਕੰਜਾ ਕੱਸਿਆ ਗਿਆ ਹੈ ਜੀ ਵੀ ਜਿਹੜਾ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ। ਅਗਾਂਹ ਵੀ ਸਾਰਿਆਂ ਨੂੰ ਅਪੀਲ ਹੈ ਜੀ, ਜਿਹੜੀ ਚਾਈਨਾ ਡੋਰ ਦੀ ਵਰਤੋਂ ਨਾ ਕਰੋ। ਅ, ਲੋਹੜੀ ਦਾ ਤਿਉਹਾਰ ਹੈ, ਕਿਸੇ ਲਈ ਕੋਈ ਅ, ਕਾਲ ਜਾਂ ਇਹੋ ਜਿਹੀ ਕੋਈ ਮਾੜੀ ਘੜੀ ਨਾ ਬਣ ਕੇ ਆਵੇ ਚਾਈਨਾ ਡੋਰ ਦੇ ਕਰਕੇ, ਤੇ ਸਾਰੇ ਚਾਈਨਾ ਡੋਰ ਤੋਂ ਜਿਹੜਾ ਪਰਹੇਜ਼ ਕਰਨ। ਤੇ ਬਾਕੀ ਲੋਹੜੀ ਦੇ ਤਿਉਹਾਰ ਦੀਆਂ ਥਾਣਾ ਸਿਵਲ ਲਾਈਨ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਜੀ, ਧੰਨਵਾਦ। ਅ, ਬਾਕੀ ਅ, ਅ, ਥਾਣੇ 'ਚ ਸਾਡੀ ਪੁਲਿਸ ਮੌਜੂਦ ਹੈ ਜੀ। ਬਾਕੀ ਅਸੀਂ ਏਰੀਏ ਦੇ ਵਿੱਚ ਵੀ ਸਾਡੀ ਫੋਰਸ ਇਸ ਟਾਈਮ ਮੌਜੂਦ ਹੈ ਜੀ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਜਾਂ ਕੋਈ ਸ਼ਰਾਰਤੀ ਅਨਸਰ ਕੋਈ ਸ਼- ਸ਼ਰਾਰਤ ਨਾ ਕਰ ਸਕੇ। ਅ, ਬਾਕੀ ਇਹ ਜੀ ਇਹ ਪੁਲਿਸ ਦੀ ਡਿਊਟੀ ਹੈ ਜੀ, ਅਸੀਂ ਬਿਲਕੁਲ ਹਾਜ਼ਰ ਹਾਂ ਜੀ, ਇੱਥੇ ਰਹਿਣਾ ਪੈਂਦਾ ਜੀ ਤੇ ਅਸੀਂ ਆਪਣਾ ਤਿਉਹਾਰ ਜਿਹੜਾ ਆਪਣੇ ਮੁਲਾਜ਼ਮਾਂ ਨਾਲ ਮਨਾ ਰਹੇ ਹਾਂ, ਸਾਡਾ ਪਰਿਵਾਰ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ, ਅੱਜ ਲੋਹੜੀ ਮਨਾਈ ਗਈ ਇੱਥੇ?
ਰਿਸ਼ ਰਿਸ਼ਪਿੰਦਰ ਸਿੰਘ ਐਸਆਈ, ਥਾਣਾ ਸਿਵਲ ਲਾਈਨ। ਅਸੀਂ ਆਪਣਾ ਲੋਹੜੀ ਦਾ ਤਿਉਹਾਰ ਜਿਹੜਾ ਵਾ ਰਲ ਮਿਲ ਕੇ ਆਪਣੇ ਥਾਣੇ ਮਨਾਇਆ ਵਾ ਤੇ ਜਿਹੜਾ ਵਾ ਪਤੰਗਬਾਜ਼ੀ ਦਾ ਕਰਕੇ ਸਾਰਿਆਂ ਨੂੰ ਅਪੀਲ ਕੀਤੀ ਆ ਵੀ ਚਾਈਨਾ ਡੋਰ ਦੀ ਨਾ ਵਰਤੋਂ ਕਰਨ ਤੇ ਇਹ ਘਾਤਕ ਆ। ਇਹ ਕਰਕੇ ਕਿਸੇ ਨੂੰ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਇਹ ਕਰਕੇ ਸਾਰਿਆਂ ਨੂੰ ਅਪੀਲ ਆ ਵੀ ਆਪਣੀ ਪਤੰਗਬਾਜ਼ੀ ਕਰਨ ਤੇ ਜੋ ਵੀ ਆਪਣਾ ਲੋਹੜੀ ਦਾ ਤਿਉਹਾਰ ਆ ਰਲ ਮਿਲ ਕੇ ਸਾਰਿਆਂ ਨਾਲ ਮਨਾਉਣ।
ਸਰ, ਜਿਸ ਤਰ੍ਹਾਂ ਸਾਰੇ ਆਪਣੇ ਆਪਣੇ ਘਰ ਲੋਹੜੀ ਮਨਾ ਰਹੇ, ਪਰ ਤੁਸੀਂ ਇੱਥੇ ਮੌਜੂਦ ਜੇ, ਕੀ ਕਹਿਣਾ ਚਾਹੁੰਦੇ?
ਸਾਡੀ ਪੁਲਿਸ ਮਹਿਕਮੇ ਦੀ ਚੌਵੀ ਘੰਟੇ ਡਿਊਟੀ ਹੁੰਦੀ ਆ। ਇਹ ਕਰਕੇ ਅਸੀਂ ਲੋਕਾਂ ਦਾ ਲੋਕਾਂ ਨੂੰ ਤਿਉਹਾਰ ਮਨਾਉਣ ਕਰਕੇ ਪੁਲਿਸ ਦੀ ਡਿਊਟੀ ਆ, ਪੁਲਿਸ ਡਿਊਟੀ ਤੇ ਮੁਸਤੈਦ ਰਹਿੰਦੀ ਆ।
ਜੀ।
ਇਹ ਕਰਕੇ ਅਸੀਂ ਕਿਹਾ ਵੀ ਸਾਰੇ ਆਪਣੀ ਡਿਊਟੀ ਜਿਹੜੀ ਆਪਣੀ ਤਨਦੇਹੀ ਨਾਲ ਮਨਾ ਨਿਭਾ ਰਹੇ ਆ ਤੇ ਜਿਹੜੀ ਅ, ਆਪਣੇ ਪਬਲਿਕ ਦੀ ਤੇ ਪਬਲਿਕ ਕਰਕੇ ਅਸੀਂ ਡਿਊਟੀ ਕਰ ਰਹੇ ਹਾਂ।
ਠੀਕ ਹੈ।